ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਸ਼ਬਦ ਹੈ। ਮਹਾਨ ਕੋਸ਼ ਵਿੱਚੋਂ ਇਹ ਪੜ੍ਹਿਆ ਜਾ ਸਕਦਾ। ਗੁਰੂ ਸ਼ਬਦ ਸੰਸਕ੍ਰਿਤ ਦਾ ਹੈ, ਦੋਵੇਂ ਇਕੱਠੇ ਨਹੀਂ ਕੀਤੇ ਜਾ ਸਕਦੇ ਸ਼ਬਦ। ਇਹ ਇਹ ਧੱਕੇ ਨਾਲ ਜੋੜ ਕੇ ਦੋਹਾਂ ਨੂੰ ਇੱਕ ਸ਼ਬਦ ਬਣਾ ਕੇ ਸਿੱਖਾਂ ਦੇ ਗਲ ਵਿੱਚ ਮੜ੍ਹ ਦਿੱਤਾ ਗਿਆ। ਹਾਲਾਂਕਿ ਇਸ ਸ਼ਬਦ ਦਾ ਮਤਲਬ ਰੱਬ ਨਹੀਂ ਹੈ। ਇਹ ਸ਼ਬਦ ਗਿਆਨਦ ਭੱਟ ਨੇ ਚੌਥੇ ਸਤਿਗੁਰੂ ਜੀ ਵਾਸਤੇ ਵਰਤਿਆ ਸੀ। ਉਹਨਾਂ ਦੀ ਸਿਫਤ ਕਰਨ ਲਈ, ਗੁਰੂ ਦੀ ਸਿਫਤ ਕਰਨ ਲਈ ਵਾਹ ਸ਼ਬਦ ਵਰਤਿਆ ਸੀ। ਵਾਹ ਗੁਰੂ ਤੇਰਾ ਸਭ ਸਦਕਾ। ਉੱਥੋਂ ਪੜ੍ਹਿਆ ਜਾ ਸਕਦਾ ਹੈ, ਗੁਰੂ ਜੀ ਤੁਸੀਂ ਧੰਨ ਹੋ, ਇਹ ਤੁਹਾਡਾ ਸਾਰਾ ਪ੍ਰਤਾਪ ਹੈ। ਗੁਰੂ ਦੀ ਸਿਫਤ ਕੀਤੀ ਗਈ ਹੈ, ਗੁਰੂ ਦੀ ਉਪਮਾ ਕੀਤੀ ਗਈ ਹੈ। ਗੁਰੂ ਪਿਆਰ ਵਾਲਿਓ, ਆਪ ਸਾਰਿਆਂ ਦਾ ਧੰਨਵਾਦ ਹੈ ਜੋ ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨ ਦਾ ਯਤਨ ਕਰ ਰਹੇ ਹੋ, ਸੱਚੀ ਪਿਤਾ ਸੱਚ ਦੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰ ਰਹੇ ਹੋ। ਤਾਂ ਆਪਾਂ ਅੱਜ ਵਿਚਾਰ ਕਰਦੇ ਹਾਂ, ਪੋਲ ਖੋਲ੍ਹ ਦਿੱਤੇ। ਕਿਸ ਨੇ ਪੋਲ ਖੋਲ੍ਹੇ, ਕਿਹਦੇ ਪੋਲ ਖੋਲ੍ਹੇ, ਇਹ ਆਪਾਂ ਵਿਚਾਰ ਕਰਾਂਗੇ। ਮੌਜੂਦਾ ਦਸਮ ਗ੍ਰੰਥ ਦੇ ਪੋਲ ਖੋਲ੍ਹੇ ਕੋਲਬਰੁਕ ਦੇ ਗ੍ਰੰਥ ਨੇ। ਕੋਲਬਰੁਕ ਅੰਗਰੇਜ਼ ਐਡਮਿਨਿਸਟ੍ਰੇਟਰ ਸੀ। ਬ੍ਰਿਟਿਸ਼ ਰਾਜ ਜਦੋਂ ਇੰਡੀਆ ਉੱਪਰ ਚੱਲ ਰਿਹਾ ਸੀ ਤੇ ਕਲਕੱਤੇ ਵਿੱਚ ਇਹ ਤਾਇਨਾਤ ਸੀ ਕੋਲਬਰੁਕ ਅੰਗਰੇਜ਼। ਤੋ ਪੁੱਛਣ ਵਾਲਾ ਕਹਿੰਦਾ ਹੈ, ਉਹ ਕਿੱਦਾਂ ਵੀ ਇਹ ਕਿੱਦਾਂ ਪੋਲ ਖੋਲ੍ਹੇ? ਕ੍ਰਿਸ਼ਨਾ ਅਵਤਾਰ ਲਿਖਣ ਦਾ ਸਮਾਂ, ਯਾਨੀ ਕ੍ਰਿਸ਼ਨ ਲੀਲਾ ਲਿਖਣ ਦਾ ਸਮਾਂ ਜਿਹੜਾ ਹੈ, ਉਹ ਅੱਜ ਕੱਲ੍ਹ ਦੇ ਗ੍ਰੰਥ ਨੇ ਪਚਾਨਵੇਂ ਸਾਲ ਪਿੱਛੇ ਕਰ ਦਿੱਤਾ, ਤਾਂ ਜੋ ਇਹ ਲਿਖਤ ਜਿਹੜੀ ਕ੍ਰਿਸ਼ਨਾ ਅਵਤਾਰ ਹੈ ਉਹ ਦਸਵੇਂ ਪਾਤਸ਼ਾਹ ਨਾਲ ਜੋੜੀ ਜਾ ਸਕੇ। ਏਡਾ ਵੱਡਾ ਝੂਠ, ਤੂਫਾਨ, ਕੁਫਰ ਤੋਲਿਆ ਗਿਆ ਅੱਜ ਕੱਲ੍ਹ ਦੇ ਦਸਮ ਗ੍ਰੰਥ ਵਿੱਚ। ਕੋਲਬਰੁਕ ਵਾਲਾ ਗ੍ਰੰਥ ਜਿਹੜਾ ਇਹ ਪੁਰਾਣਾ ਆ, ਜਿਹੜਾ ਉਸਨੇ ਬ੍ਰਿਟਿਸ਼ ਰੂਲ ਸਮੇਂ ਨਿਰਮਲਿਆਂ ਤੋਂ ਰਚਨਾਵਾਂ ਲੈ ਕੇ ਪ੍ਰਾਪਤ ਕੀਤਾ। ਆਤਮਾ ਰਾਮ ਤੋਂ ਇਹਦੀ ਕਾਪੀ ਲਈ, ਜਿਹੜਾ ਕਲਕੱਤੇ ਵਿੱਚ ਗ੍ਰੰਥੀ ਸੀ, ਤੇ ਉਹਦੀ ਕਾਪੀ ਇਸ ਨੇ ਬ੍ਰਿਟਿਸ਼ ਲਾਇਬ੍ਰੇਰੀ ਨੂੰ ਭੇਜੀ ਸੀ ਕੋਲਬਰੁਕ ਨੇ। ਤੋਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜਿਹੜਾ ਕੋਲਬਰੁਕ ਵਾਲਾ ਇਹ ਗ੍ਰੰਥ ਹੈ, ਇਹਦੀ ਅਸਲ ਤਰੀਕ ਕੀ ਹੈ।
ਇਹਦੀ ਅਸਲ ਤਰੀਕ ਕੀ ਹੈ, ਪਹਿਲਾਂ ਇਹ ਦੇਖਦੇ ਹਾਂ। ਆਓ ਆਪਾਂ ਇਸ ਆਰਟੀਕਲ ਵੱਲ ਚੱਲਦੇ ਹਾਂ। ਕੋਲਬਰੁਕ ਬੀੜ ਦੀ ਲਿਖਣ ਤਰੀਕ, ਲਿਖਣ ਤਾਰੀਖ ਕੀ ਹੈ ਇਹਦੀ? ਸੋ ਕੋਲਬਰੁਕ ਵਾਲੀ ਬੀੜ ਦੇ ਅੰਦਰ ਕਿਤੇ ਵੀ ਲਿਖਣ ਦੀ ਕੋਈ ਪ੍ਰਮਾਣਿਕ ਤਾਰੀਖ ਦਰਜ ਨਹੀਂ, ਕੋਈ ਵੀ ਕਿਤੇ ਦਰਜ ਨਹੀਂ ਜਿੱਦਾਂ ਅੱਜ ਕੱਲ੍ਹ ਦੇ ਗ੍ਰੰਥ ਵਿੱਚ ਹੈ, ਅਤੇ ਨਾ ਹੀ ਇਸ 'ਤੇ ਕਿਸੇ ਲੇਖਕ ਤੇ ਕਾਤਿਬ ਦਾ ਨਾਂ ਹੈ, ਕਿਸ ਨੇ ਲਿਖਿਆ, ਕੁਛ ਨਹੀਂ ਹੈ। ਪਰ ਕੁਝ ਹੇਠਲੇ ਤੱਤ ਇਸ ਦੀ ਲਿਖਣ ਤਰੀਕ ਬਾਰੇ ਚਾਨਣਾ ਪਾਉਂਦੇ ਹਨ। ਸੋ ਪਹਿਲਾ ਹੈ ਕਿ ਬੀੜ ਦੇ ਇੱਕ ਸੌ ਅਠਵੰਜਾ ਅਤੇ ਇੱਕ ਸੌ ਉਣਾਹਠ ਵਰਕਿਆਂ ਦੇ ਵਿਚਕਾਰ ਇਹ ਥ੍ਰੀ ਬਾਈ ਟੂ the inch ਦੀ ਇੱਕ ਲੰਬੀ ਕਾਤਰ, ਪੇਪਰ ਦੀ ਇੱਕ ਕਾਤਰ ਰੱਖੀ ਹੋਈ ਹੈ। ਇਹ ਜਿਨ੍ਹਾਂ ਨੇ ਦੇਖੀ ਹੈ ਬ੍ਰਿਟਿਸ਼ ਮਿਊਜ਼ੀਅਮ ਵਿੱਚ, ਬ੍ਰਿਟਿਸ਼ ਬ੍ਰਿਟਿਸ਼ ਲਾਇਬ੍ਰੇਰੀ ਵਿੱਚ, ਉਹ ਉਹਨਾਂ ਨੇ ਇਹ ਗੱਲ ਇੱਥੇ ਦੱਸੀ ਹੈ। ਇਸ ਕਾਤਰ ਦੇ ਇੱਕ ਪਾਸੇ ਤੇ ਅਠਾਰਾਂ ਸੌ ਚਾਲੀ ਮਿਤੀ ਪੂਸ਼ਵਦੀ, ਪੂਸ਼ਵਦੀ ਮਤਲਬ ਪੋਹ, ਯਾਨੀ ਪੰਦਰਾਂ ਮੰਗਲਵਾਰ ਦਸੰਬਰ ਤੇਈ ਸਤਾਰਾਂ ਸੌ ਤਰਿਆਸੀ ਲਿਖਿਆ ਹੋਇਆ, ਉਸ ਕਾਤਰ ਉੱਤੇ ਲਿਖਿਆ ਆ। ਅਤੇ ਉਸ ਗ੍ਰੰਥ ਵਿੱਚ ਵਿੱਚ ਨਹੀਂ ਕਿਤੇ ਤਰੀਕ ਲਿਖੀ ਕੋਈ ਵੀ, ਇੱਕ ਕਾਤਰ 'ਤੇ ਲਿਖੀ ਹੋਈ ਹੈ, ਕੱਪ ਇੱਕ ਪੇਪਰ 'ਤੇ ਲਿਖੀ ਹੋਈ ਹੈ, ਥ੍ਰੀ ਬਾਈ ਟੂ ਇੰਚ ਦੀ ਕਾਤਰ ਜਿਹੜੀ ਪੇਪਰ ਦੀ। ਅੰਦਰਲੀ ਗਵਾਹੀ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਦਸੰਬਰ ਤੇਈ ਸਤਾਰਾਂ ਸੌ ਤਰਿਆਸੀ ਨੂੰ ਲਿਖਿਆ ਗਿਆ। ਕੁਝ ਹੋਰ ਪ੍ਰਮਾਣ, ਸੰਨ ਉੱਨੀ ਸੌ ਛਿਹੱਤਰ ਵਿੱਚ ਡਾਕਟਰ ਸ਼ੈਕਲ ਵੱਲੋਂ ਵੱਲੋਂ ਲਿਖੀ ਗਈ ਪੁਸਤਕ Catalogue of the Punjabi and Sindhi Manuscripts in the India Office Library, ਉਹਦੇ ਵਿੱਚ ਲਿਖਿਆ ਹੈ ਕਿ ਇਸ ਗ੍ਰੰਥ ਦੀ ਸ਼ੈਲੀ ਤੋਂ ਵੀ ਇਹ ਅਠਾਰ੍ਹਵੀਂ ਸਦੀ ਦੀ ਕਿਰਤ ਜਾਪਦੀ ਹੈ। ਨੰਬਰ ਤਿੰਨ, ਸੰਨ ਸਤਾਰਾਂ ਸੌ ਇਕਿਆਸੀ ਈਸਵੀ ਵਿੱਚ ਚਾਰਲਸ ਵਿਲਕਨ, ਇਹ ਵੀ ਇੱਕ ਅੰਗਰੇਜ਼ ਅਫਸਰ ਸੀ ਬ੍ਰਿਟਿਸ਼ ਰੂਲ ਸਮੇਂ ਇੰਡੀਆ ਦੇ ਵਿੱਚ, ਕਲਕੱਤੇ ਵਿੱਚ, ਚਾਰਲਸ ਵਿਲਕਨ, ਇਹਨੇ ਪਟਨੇ ਵਿਖੇ ਨਾਨਕ ਪੰਥੀ ਕਾਵਿ ਗ੍ਰੰਥ ਬਾਰੇ ਸੁਣਿਆ ਜੋ ਹਿੰਦਵੀ ਅਤੇ ਸੰਸਕ੍ਰਿਤ ਵਿੱਚ ਲਿਖਿਆ ਹੋਇਆ ਸੀ, ਅਤੇ ਉਸੇ ਨੂੰ ਭਵਿੱਖ ਵਿੱਚ ਅਨੁਵਾਦ ਕਰਾਉਣ ਬਾਰੇ ਵੀ ਲਿਖਿਆ ਗਿਆ, ਇਹਨੂੰ ਪੰਜਾਬੀ 'ਚ ਗਾਂਹ ਉਲਥਾਇਆ ਗਿਆ। ਯਾਨੀ ਇਹ ਲਿਖਤਾਂ ਜਿਹੜੀਆਂ ਇਹ ਹਿੰਦੀ ਵਿੱਚ ਲਿਖੀਆਂ ਹੋਈਆਂ ਸਨ ਪਹਿਲਾਂ, ਹਿੰਦਵੀ ਅਤੇ ਸੰਸਕ੍ਰਿਤ ਵਿੱਚ ਇਹ ਗ੍ਰੰਥ ਲਿਖਿਆ ਹੋਇਆ ਸੀ। ਇਸ ਗ੍ਰੰਥ ਨੂੰ ਬਾਅਦ ਵਿੱਚ ਦਸਵਾਂ ਪਾਤਸ਼ਾਹ ਕਾ ਗ੍ਰੰਥ ਕਰ ਦਿੱਤਾ ਗਿਆ, ਤਬਦੀਲ ਕਰ ਦਿੱਤਾ ਗਿਆ, ਨਾਂ ਕੱਟ ਕੇ ਇਹਦਾ।
ਇਹ ਸਤਾਰਾਂ ਸੰਨ ਸਤਾਰਾਂ ਸੌ ਇਕਿਆਸੀ ਦੀ ਗੱਲ ਕਰ ਰਿਹਾ। ਨਾਨਕ ਪੰਥੀ ਕਾਵਿ ਗ੍ਰੰਥ ਨੇ ਇਸ ਸੰਨ ਵਿੱਚ ਦੇਖਿਆ ਸੀ। ਹੁਣ ਲੈਂਦੇ ਹਾਂ ਰਣਧੀਰ ਸਿੰਘ ਆਪਣੀ ਪੁਸਤਕ ਸ਼ਬਦ ਮੂਰਤ ਦਸਵੇਂ ਪਾਤਸ਼ਾਹ ਕਾ ਇਤਿਹਾਸ ਸੰਨ ਉੱਨੀ ਸੌ ਪੈਂਹਠ, ਉਹਦੇ ਬਵੰਜਾ ਪੰਨੇ ਤੇ ਇੱਕ ਛਪੇ ਹੋਏ ਗ੍ਰੰਥ ਨੂੰ ਵਾਚ ਕੇ ਲਿਖਦਾ। ਹੁਣ ਛਪੇ ਗ੍ਰੰਥ ਨੂੰ ਵਾਚ ਕੇ ਲਿਖਦਾ ਮਤਲਬ ਇਹ ਆ ਕਿ ਇਹ ਗ੍ਰੰਥ ਦਾ ਨਾਂ ਕੋਈ ਨਹੀਂ, ਇਹਦਾ ਲਿਖਾਰੀ ਕੋਈ ਨਹੀਂ ਵੀ ਇਹ ਕੀ ਆ। ਇਹਦਾ ਨਾਂ ਸਿਰਫ ਨਾਨਕ ਪੰਥੀ ਕਾਵਿ ਜਾਂ ਉਹਨੂੰ ਬਾਅਦ 'ਚ ਕੱਟ ਕੇ ਇੱਥੇ ਦਸਵੇਂ ਪਾਤਸ਼ਾਹ ਕਾ ਗ੍ਰੰਥ ਬਾਅਦ ਵਿੱਚ ਉਹਨੂੰ ਲਕੀਰ ਮਾਰ ਕੇ ਲਿਖਤਾ ਗਿਆ ਸੀ। ਤੇ ਇਸ ਗ੍ਰੰਥ ਬਾਰੇ ਇੱਥੇ ਗੱਲ ਇੱਕ ਲਿਖਦਾ ਕਿ ਇਹ ਸਤਾਰਾਂ ਸੌ ਤਰਿਆਸੀ ਈਸਵੀ ਵਿੱਚ ਲਿਖਿਆ ਜਾਪਦਾ ਹੈ। ਇਹ ਗ੍ਰੰਥ ਉਸ ਨੇ ਕਲਕੱਤਾ ਵਿਖੇ ਗੁਰਦੁਆਰਾ ਛੋਟਾ ਸੰਗਤ ਤੂਲਾ ਪੱਟੀ ਵਿੱਚ ਦੇਖਿਆ ਸੀ ਤੇ ਇਹ ਕਲਕੱਤੇ ਤੋਂ ਹੀ ਗ੍ਰੰਥ ਕੋਲਬਰੁਕ ਨੇ ਲਿਆ ਸੀ ਆਤਮਾ ਰਾਮ ਗ੍ਰੰਥੀ ਕੋਲੋਂ। ਤੇ ਇਹ ਗੱਲ ਜਿਹੜੀ ਹੈ ਰਣਧੀਰ ਸਿੰਘ ਦੀ ਮੈਚ ਕਰਦੀ ਹੈ ਉਹਦੇ ਨਾਲ, ਕੋਲਬਰੁਕ ਦੇ ਨਾਲ, ਕਿਉਂਕਿ ਉਹਨੇ ਵੀ ਇਹ ਕਲਕੱਤੇ ਤੋਂ ਹੀ ਲਿਆ ਸੀ ਇਸੇ ਛੋਟਾ ਸੰਗਤ ਗੁਰਦੁਆਰੇ ਦੇ ਗ੍ਰੰਥੀ ਤੋਂ। ਉਸ ਅਨੁਸਾਰ ਕਲਕੱਤੇ ਵਾਲੀ ਇਹ ਬੀੜ ਗਿਆਨੀ ਗਿਆਨ ਸਿੰਘ ਜੀ ਵੱਲੋਂ ਵਿਚਾਰੀਆਂ ਗਈਆਂ ਚਾਰ ਬੀੜਾਂ ਵਿੱਚੋਂ ਇਹਦੇ ਨਾਲ ਨਹੀਂ ਮਿਲਦੀ। ਭਾਈ ਮਨੀ ਸਿੰਘ ਵਾਲੀ ਜਿਹੜੀ ਬੀੜ ਕਹੀ ਜਾਂਦੀ ਆ, ਪਟਨਾ ਸਾਹਿਬ ਵਾਲੀ ਬੀੜ, ਉਹਦੇ ਨਾਲ ਨਹੀਂ ਮਿਲਦੀ। ਪਰ ਇੱਥੇ ਇਹ ਲਿਖਿਆ ਰਣਧੀਰ ਸਿੰਘ ਨੇ ਕਿ ਇਹ ਸੋਧਕ ਕਮੇਟੀ ਵੱਲੋਂ ਛਾਪੇ ਦਸ ਗ੍ਰੰਥ ਨਾਲ ਮਿਲਦੀ ਆ, ਜਿਹੜਾ ਸੋਧਕ ਕਮੇਟੀ ਨੇ ਅਠਾਰਾਂ ਸੌ ਸਤਾਨਵੇਂ ਵਿੱਚ ਇਹਨੂੰ ਬਣਾਇਆ ਸੀ ਉਹਦੇ ਨਾਲ ਮਿਲਦੀ ਹੈ। ਤੇ ਕੋਲਬਰੁਕ ਦੀ ਜਿਹੜੀ ਬੀੜ ਹੈ ਜਾਂ ਗ੍ਰੰਥ ਆ, ਉਹ ਅੱਜ ਕੱਲ੍ਹ ਦਾ ਜਿਹੜਾ ਗ੍ਰੰਥ ਹੈ ਸੋਧਕ ਕਮੇਟੀ ਨੇ ਬਣਾਇਆ ਅਠਾਰਾਂ ਸੌ ਸਤਾਨਵੇਂ ਵਿੱਚ, ਉਹਦੇ ਨਾਲ ਸਾਰੀਆਂ ਲਿਖਤਾਂ ਉਹਦੀਆਂ ਮਿਲਦੀਆਂ। ਸੋ ਇੱਥੋਂ ਆਪਾਂ ਇਹ ਦੇਖਿਆ ਕਿ ਇਹਦਾ ਗ੍ਰੰਥ ਜਿਹੜਾ ਕੋਲਬਰੁਕ ਵਾਲਾ ਆ, ਇਹ ਸਤਾਰਾਂ ਸੌ ਤਰਿਆਸੀ ਦੀ ਇਹਦੀ ਲਿਖਣ ਦੀ ਤਰੀਕ ਹੈ। ਹੁਣ ਆਪਾਂ ਚੱਲਦੇ ਹਾਂ ਝੂਠ ਜਿਹੜਾ ਆ ਉਹ ਕਿੱਦਾਂ ਫੜਿਆ ਗਿਆ, ਇਹਦਾ ਝੂਠ ਜਿਹੜਾ ਆ ਉਹ ਕਿਸ ਤਰ੍ਹਾਂ ਫੜਿਆ ਗਿਆ। ਕੋਲਬਰੁਕ ਵਾਲੀ ਬੀੜ ਅਤੇ ਅੱਜ ਕੱਲ੍ਹ ਵਾਲੀ ਬੀੜ, ਇਹਦਾ ਇੱਥੇ ਟਾਕਰਾ ਕੀਤਾ ਗਿਆ, ਤੁਲਨਾ ਕੀਤੀ ਗਈ ਆ। ਉਹਦੇ ਵਿੱਚ ਆਪਾਂ ਇਹ ਦੇਖਦੇ ਹਾਂ ਕਿ ਇਹ ਧੋਖਾ ਇੱਥੇ ਕਿਵੇਂ ਹੋਇਆ।
ਆਹ ਆ ਗਿਆ ਅੱਗੇ ਦਸਮ ਗ੍ਰੰਥ ਦੇ ਕੋਲਬਰੁਕ ਵਾਲੀ ਜਿਹੜੀ ਬੀੜ ਹੈ, ਇਹਦੇ ਤਤਕਰਿਆਂ ਦੀ ਤੁਲਨਾ। ਇਹਦੇ ਵਿੱਚ ਡਾਕਟਰ ਸਿੱਧੂ ਨੇ ਲਿਖਿਆ ਕਿ ਦਸਮ ਗ੍ਰੰਥ ਵਿੱਚ ਕ੍ਰਿਸ਼ਨਾ ਅਵਤਾਰ ਦੇ ਛੰਦਾਂ ਦੀ ਗਿਣਤੀ ਚੌਵੀ ਸੌ ਬਾਨਵੇਂ ਆ, ਪਰ ਕੋਲਬਰੁਕ ਵਾਲੀ ਬੀੜ ਜਿਹੜੀ ਆ ਉਹਦੇ ਵਿੱਚ ਚੌਵੀ ਸੌ ਨੱਬੇ ਹਨ। ਦਸਮ ਗ੍ਰੰਥ ਦਾ ਛੰਦ ਨੰਬਰ ਚੌਵੀ ਸੌ ਨੱਬੇ ਕੋਲਬਰੁਕ ਵਾਲੀ ਬੀੜ ਵਿੱਚ ਦਰਜ ਨਹੀਂ। ਆਹ ਆ ਗੱਲ ਪੋਲ ਖੋਲ੍ਹਦੀ ਜਿਹੜੀ ਜਿਹੜਾ ਕ੍ਰਿਸ਼ਨਾ ਅਵਤਾਰ ਵਿੱਚ ਚੌਵੀ ਸੌ ਨੱਬੇ ਨੰਬਰ ਬੰਦ ਆ ਅੱਜ ਕੱਲ੍ਹ ਪਾਇਆ ਗਿਆ, ਇਹ ਕੋਲਬਰੁਕ ਵਾਲੀ ਬੀੜ ਵਿੱਚ ਇਹ ਚੌਵੀ ਸੌ ਨੰਬਰ ਬੰਦ ਹੈ ਨਹੀਂ। ਹੁਣ ਇਹ ਚੌਵੀ ਸੌ ਨੱਬੇ ਬੰਦ ਹੈ ਕੀ, ਇਹ ਆਪਾਂ ਇਹ ਦਸ ਗ੍ਰੰਥ ਦੀ ਜਿਹੜੀ ਇੱਥੇ ਸੈਂਚੀ ਪਈ ਆ, ਪਾਰਟ ਪਿਆ, ਉਹਦੇ ਵਿੱਚੋਂ ਆਪਾਂ ਦੇਖਾਂਗੇ। ਇਸ ਗ੍ਰੰਥ ਵਿੱਚ ਕ੍ਰਿਸ਼ਨਾ ਅਵਤਾਰ ਦੀ ਲਿਖਣ ਤਰੀਕ ਜਿਹੜੀ ਆ ਉਹ ਸੋਲਾਂ ਸੌ ਅਠਾਸੀ ਦਿੱਤੀ ਹੋਈ ਆ। ਅੱਜ ਕੱਲ੍ਹ ਦਾ ਜਿਹੜਾ ਗ੍ਰੰਥ ਬਣਾਇਆ ਦਸ ਗ੍ਰੰਥ, ਉਹਦੇ ਵਿੱਚ ਸੋਲਾਂ ਸੌ ਅਠਾਸੀ ਤਰੀਕ ਦਿੱਤੀ ਗਈ ਹੈ, ਜਦੋਂ ਕਿ ਇਹ ਜਿਹੜਾ ਗ੍ਰੰਥ, ਇਹ ਜਿਹੜਾ ਕ੍ਰਿਸ਼ਨਾ ਅਵਤਾਰ ਹੈ, ਇਹ ਸਤਾਰਾਂ ਸੌ ਤਰਿਆਸੀ ਵਿੱਚ ਲਿਖਿਆ ਗਿਆ, ਕਿਉਂਕਿ ਸਤਾਰਾਂ ਸੌ ਤਰਿਆਸੀ ਸੰਮਤ ਜਿਹੜਾ ਆ ਉਹ ਕੋਲਬਰੁਕ ਵਾਲੀ ਬੀੜ ਦਾ ਅਸੀਂ ਪਹਿਲਾਂ ਦੇਖ ਚੁੱਕੇ ਹਾਂ। ਤੋ ਸੋ ਸੋਲਾਂ ਸੌ ਅਠਾਸੀ ਤੇ ਸਤਾਰਾਂ ਸੌ ਤਰਿਆਸੀ ਇਹਨਾਂ ਦਾ ਅੰਤਰ ਕੱਢੀਏ, ਸਬਟਰੈਕਟ ਕਰੀਏ ਇਹਨਾਂ ਨੂੰ, ਸੋਲਾਂ ਸੌ ਅਠਾਸੀ ਨੂੰ ਘਟਾਈਏ ਸਤਾਰਾਂ ਸੌ ਤਰਿਆਸੀ ਵਿੱਚੋਂ ਤਾਂ ਪਚਾਨਵੇਂ ਸਾਲ ਬਣਦੇ ਆ। ਇਹਦਾ ਮਤਲਬ ਇਹ ਹੋਇਆ ਕਿ ਇਹ ਧੋਖਾ ਇਹ ਕੀਤਾ ਗਿਆ ਕਿ ਅੱਜ ਕੱਲ੍ਹ ਜਿਹੜਾ ਗ੍ਰੰਥ ਸੋਧਕ ਕਮੇਟੀ ਨੇ ਬਣਾਇਆ ਉਹਦੇ ਵਿੱਚ ਕ੍ਰਿਸ਼ਨਾ ਅਵਤਾਰ ਲਿਖਣ ਦੀ ਤਰੀਕ ਪਚਾਨਵੇਂ ਸਾਲ ਪਿੱਛੇ ਕੀਤੀ ਹੋਈ ਹੈ। ਕਿਉਂ? ਕਿਉਂਕਿ ਕੋਲਬਰੁਕ ਵਾਲੀ ਬੀੜ ਵਿੱਚ ਇਹ ਤਰੀਕ ਜਿਹੜੀ ਆ ਉਹ ਸਤਾਰਾਂ ਸੌ ਤਰਿਆਸੀ ਆਪਾਂ ਪਿੱਛੇ ਦੇਖ ਕੇ ਆਏ ਹਾਂ, ਤੇ ਇਹ ਉਹਦੇ ਵਿੱਚ ਕੋਲਬਰੁਕ ਵਾਲੀ ਬੀੜ ਵਿੱਚ ਇਹ ਚੌਵੀ ਸੌ ਨੱਬੇ ਬੰਦਰ ਨੰਬਰ ਜਿਹੜਾ ਛੰਦ ਆ, ਇਹ ਬੰਦ ਆ ਚੌਵੀ ਸੌ ਨੱਬੇ ਨੰਬਰ ਦਸ ਗ੍ਰੰਥ ਵਾਲਾ, ਉਹ ਕੋਲਬਰੁਕ ਵਾਲੀ ਬੀੜ 'ਚ ਹੈ ਹੀ ਨਹੀਂ। ਹੁਣ ਆਪਾਂ ਇਹ ਦੇਖਦੇ ਹਾਂ ਇਹ ਕਿਹੜਾ ਆ। ਇਹ ਹੈ ਪੇਜ ਪੰਜ ਸੌ ਸੱਤਰ ਪੇਜ ਹੈ। ਇਹ ਪਹਿਲਾ ਪਾਰਟ ਹੈ ਦਸਮ ਗ੍ਰੰਥ ਦਾ।
ਇਹਦੇ ਵਿੱਚ ਚੌਵੀ ਸੌ ਆਹ ਹੈਗਾ ਚੌਵੀ ਸੌ ਇਕਾਨਵੇਂ ਸਵਈਆ ਸ਼ੁਰੂ ਹੁੰਦਾ ਇੱਥੋਂ, ਤੇ ਆਹ ਹੈਗਾ ਚੌਵੀ ਸੌ ਨੱਬੇ। ਤੇ ਚੌਵੀ ਸੌ ਨੱਬੇ ਬੰਦ ਕੀ ਕਹਿੰਦਾ ਆ, ਇਹ ਪੜ੍ਹ ਕੇ ਦੇਖਦੇ ਆਪਾਂ। ਇਹ ਦੋਹਰਾ ਆ ਜਿਹੜਾ ਜਿਹੜਾ ਕਿ ਅੱਜ ਅੱਜ ਕੱਲ੍ਹ ਦੇ ਦਸ ਗ੍ਰੰਥ ਵਿੱਚ ਐਡ ਕੀਤਾ ਗਿਆ। ਕੋਲਬਰੁਕ ਵਾਲੀ ਬੀੜ ਵਿੱਚ ਇਹ ਚੌਵੀ ਸੌ ਨੱਬੇ ਵਾਲਾ ਦੋਹਰਾ ਹੈ ਨਹੀਂ। ਇਹ ਦੋਹਰਾ ਕਹਿੰਦਾ ਸਤਰਾਂ ਸੌ ਪੰਤਾਲਵੇਂ ਸਾਵਣ ਸੁਦੀ ਥਿੱਤੀ ਦੀਪ ਨਗਰ ਪਾਮਟਾ ਸੁਭ ਕਰਨ ਜਮਨਾ ਬਹਿ ਸਮੀਪ। ਜੋੜਤੀ ਨਾ ਤਰੀਕ ਇਹ। ਤੋ ਇਹ ਜਿਹੜਾ ਦੋਹਰਾ ਆ ਇਹ ਚੌਵੀ ਸੌ ਨੱਬੇ ਨੰਬਰ ਛੰਦ ਆ ਕ੍ਰਿਸ਼ਨਾ ਅਵਤਾਰ ਦਾ, ਜਿੱਥੇ ਪੰਦਰਾਂ ਸੌ ਪੰਤਾਲ ਪੰਦਰਾਂ ਸੌ ਪੰਤਾਲੀ ਸੰਮਤ ਲਿਖਿਆ ਆ। ਇਹ ਜਿਹੜਾ ਦੋਹਰਾ ਆ ਕੋਲਬਰੁਕ ਵਾਲੀ ਬੀੜ ਵਿੱਚ ਹੈ ਹੀ ਨਹੀਂ, ਉਹਦੇ ਵਿੱਚ ਹੈ ਹੀ ਨਹੀਂ ਚੌਵੀ ਸੌ ਨੱਬੇ। ਇਹ ਅੱਜ ਕੱਲ੍ਹ ਦੇ ਦਸ ਗ੍ਰੰਥ ਵਿੱਚ ਆ। ਤੋ ਪਿਆਰਿਓ, ਇੱਥੋਂ ਇਹ ਕੀ ਪਤਾ ਲੱਗਦਾ ਕਿ ਧੱਕੇ ਨਾਲ ਜਿਹੜੀਆਂ ਇਹ ਲਿਖਤਾਂ ਹਿੰਦੂ ਮਤ ਦੇ ਡੇਰਿਆਂ ਦੇ ਉੱਤੇ, ਜਿਹੜੇ ਨਿਰਮਲਿਆਂ ਡੇਰਿਆਂ ਉੱਤੇ ਉਹਨਾਂ ਨੇ ਬਣਾ ਕੇ ਰੱਖੀਆਂ ਹੋਈਆਂ ਸਨ ਕਿ ਜਿਹੜੇ ਕ੍ਰਿਸ਼ਨਾ ਦੀ ਪੂਜਾ ਕਰਦੇ ਸੀ ਕ੍ਰਿਸ਼ਨ ਦੀ, ਉਹਨਾਂ ਨੇ ਕ੍ਰਿਸ਼ਨਾ ਅਵਤਾਰ ਰੱਖਿਆ ਸੀ। ਜਿਹੜੇ ਰਾਮ ਦੀ ਪੂਜਾ ਕਰਦੇ ਸੀ ਉਹਨਾਂ ਨੇ ਰਾਮਾ ਅਵਤਾਰ ਰੱਖਿਆ ਸੀ। ਜਿਹੜੇ ਤੀਵੀਆਂ ਦੀ ਪੂਜਾ ਕਰਦੇ ਸੀ ਉਹਨਾਂ ਨੇ ਚਤੁਰ ਪਖਿਆਨ ਰੱਖੇ ਹੋਏ ਸੀ। ਇਹ ਸਾਰੀਆਂ ਇਕੱਠੀਆਂ ਕਰਕੇ ਇਹ ਸਾਰਾ ਦਸ ਗ੍ਰੰਥ ਜਿਹੜਾ ਹੈ ਇਹ ਇੱਦਾਂ ਬਣਿਆ। ਤੇ ਕ੍ਰਿਸ਼ਨਾ ਅਵਤਾਰ ਲਿਖਣ ਦੀ ਤਰੀਕ ਇੱਥੇ ਪਚਾਨਵੇਂ ਸਾਲ ਪਿੱਛੇ ਕੀਤੀ ਹੋਈ ਆ ਅੱਜ ਕੱਲ੍ਹ ਦੇ ਦਸਮ ਗ੍ਰੰਥ ਵਿੱਚ। ਹੈ ਨਾ ਪੋਲ ਖੋਲ੍ਹਿਆ ਕੋਲਬਰੁਕ ਵਾਲੀ ਬੀੜ ਨੇ ਅੱਜ ਕੱਲ੍ਹ ਦੇ ਦਸਮ ਗ੍ਰੰਥ ਦਾ ਪੋਲ ਖੋਲ੍ਹ ਕੇ ਰੱਖ ਦਿੱਤਾ। ਚੌਵੀ ਸੌ ਨੱਬੇ ਨੰਬਰ ਬੰਦ ਅੱਜ ਕੱਲ੍ਹ ਦੇ ਕ੍ਰਿਸ਼ਨਾ ਅਵਤਾਰ ਦਾ, ਚੈੱਕ ਕਰ ਲਿਓ। ਇਹ ਪੰਜ ਸੌ ਸੱਤਰ ਪੰਨਾ ਆ। ਇੱਥੇ ਚੌਵੀ ਸੌ ਨੱਬੇ ਬੰਦ ਲਿਖਿਆ ਆ, ਜਿਹੜਾ ਤਰੀਕ ਦੱਸ ਰਿਹਾ ਇਸ ਕ੍ਰਿਸ਼ਨਾ ਅਵਤਾਰ ਨੂੰ ਲਿਖਣ ਦੀ, ਜਿਹੜਾ ਕਿ ਕੋਲਬਰੁਕ ਵਾਲੀ ਬੀੜ ਵਿੱਚ ਇਹ ਦੋਹਰਾ ਹੈ ਹੀ ਨਹੀਂ। ਤੋ ਕੋਲਬਰੁਕ ਵਾਲੀ ਬੀੜ ਜਿਹੜੀ ਸਤਾਰਾਂ ਸੌ ਤਰਿਆਸੀ ਦੀ ਲਿਖੀ ਹੋਈ ਹੈ, ਤੇ ਇੱਥੇ ਇਹਨੇ ਇਹ ਬਣਾਤੀ ਸੋਲਾਂ ਸੌ ਅਠਾਸੀ ਦਾ ਕ੍ਰਿਸ਼ਨਾ ਅਵਤਾਰ ਬਣਾਤਾ। ਇਹਦਾ ਮਤਲਬ ਪਚਾਨਵੇਂ ਸਾਲ ਪਿੱਛੇ ਇਹ ਲਿਖਤ ਨੂੰ ਲੈ ਗਿਆ। ਕਾਹਦੇ ਵਾਸਤੇ? ਵੀ ਦਸਵੇਂ ਪਾਤਸ਼ਾਹ ਨਾਲ ਇਹ ਜੋੜੀ ਜਾ ਸਕੇ। ਸੋਲਾਂ ਸੌ ਅਠਾਸੀ ਸਮ ਈਸਵੀ ਵਿੱਚ ਇਹ ਅੱਜ ਕੱਲ੍ਹ ਦਸ ਗ੍ਰੰਥ ਜਿਹੜਾ ਉਹ ਲੈ ਗਿਆ ਲਿਖਤ ਨੂੰ। ਤੋ ਇਸ ਤਰ੍ਹਾਂ ਪਿਆਰਿਓ ਇੰਨਾ ਧੋਖਾ ਕੀਤਾ ਗਿਆ ਹੈ। ਇਹਨਾਂ ਰਚਨਾਵਾਂ ਨੂੰ ਧੱਕੇ ਨਾਲ ਦਸਵੇਂ ਪਾਤਸ਼ਾਹ ਨਾਲ ਜੋੜਨ ਦਾ ਯਤਨ ਕੀਤਾ ਗਿਆ। ਇਹ ਸਾਰੇ ਬ੍ਰਾਹਮਣਵਾਦੀ ਜਾਂ ਨਿਰਮਲਿਆਂ ਦੇ ਸਾਰੇ ਪੁਆੜੇ ਹਨ। ਤੇ ਸਭ ਤੋਂ ਵੱਡਾ ਪੁਆੜਾ ਜਿਹੜਾ ਸ਼੍ਰੋਮਣੀ ਕਮੇਟੀ ਨੇ ਪਾਇਆ, ਇਸ ਦਸ ਗ੍ਰੰਥ ਦੀਆਂ ਲਿਖਤਾਂ ਜਿਹੜੀਆਂ ਉਹਨਾਂ ਨੂੰ ਗੁਰਬਾਣੀ ਸਮਝ ਕੇ ਨਿਤਨੇਮ ਵਿੱਚ ਜੋੜ ਦਿੱਤਾ, ਜਿੱਥੋਂ ਪੱਕਾ ਇਸ ਸਿੱਖਾਂ ਦੇ ਗਲ ਵਿੱਚ ਸ਼੍ਰੋਮਣੀ ਕਮੇਟੀ ਨੇ ਇਹ ਪਾ ਦਿੱਤਾ ਆ।
ਤੋ ਇਸ ਤੋਂ ਬਾਅਦ ਅੱਗੇ ਆਪਾਂ ਕਿਸੇ ਹੋਰ ਟੌਪਿਕ ਤੇ ਗੱਲ ਕਰਾਂਗੇ। ਸੋ ਇੱਥੇ ਆਪਾਂ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।